ਭਰਾਓ, ਸਾਰਿਆਂ ਦਾ welcome ਹੋ ਗਿਆ ਜੀ ਸਾਡੀ ਨਵੀਂ ਵੀਡੀਓ 'ਚ, ਸਾਡੇ ਚੈਨਲ pigeon Unplugged ਤੇ। ਤੇ ਸਾਰੇ ਹੀ ਨਵੇਂ ਸੱਜਣ ਜਿੰਨੇ ਵੀ ਸਾਡੇ ਚੈਨਲ ਨਾਲ ਜੁੜ ਰਹੇ ਆ ਜਾਂ ਜਿੰਨੇ ਵੀ ਪੁਰਾਣੇ ਸਾਡੇ ਸਬਸਕ੍ਰਾਈਬਰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਨਵਾਂ ਟੌਪਿਕ ਲੈ ਕੇ ਆਏ ਆ। ਟੌਪਿਕ ਬਾਰੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ, ਜਿਵੇਂ ਕਿ ਅੱਜ ਕੱਲ੍ਹ ਬੜਾ ਟ੍ਰੈਂਡਿੰਗ ਚੱਲ ਰਹੀ ਹੈ ਚੀਜ਼, ਠੀਕ ਹੈ ਵੀਰ ਜੀ। ਤੇ ਜਿਵੇਂ ਨਾ ਪਿੱਛੇ ਜਿਹੇ ਇੱਕ ਇੰਟਰਵਿਊ ਵੀ ਕਿਸੇ ਚੈਨਲ 'ਤੇ ਆਈ ਤੇ ਉਹਦੇ ਵਿੱਚ ਜੋਤਿਸੋਵਾਲ ਨੇ ਵੀ ਦਵਾਈ ਬਾਰੇ ਦੱਸਿਆ ਉਹਦੇ ਵਿੱਚ। ਤੇ ਚਲੋ ਵਧੀਆ ਵਾ, ਕਿਉਂਕਿ ਜਿੰਨੀਆਂ ਬਿਮਾਰੀਆਂ ਜਾਂ ਜਿੰਨੀਆਂ ਕੋਈ ਪ੍ਰੋਬਲਮਾਂ ਪੈਂਦੀਆਂ ਕਬੂਤਰਾਂ ਨੂੰ, ਜੀ ਯਾਰ ਕਿਸੇ ਨੂੰ ਇਲਾਜ ਦੱਸ ਦਾਂਗੇ ਜਾਂ ਕੋਈ ਇਹਦਾ ਇਲਾਜ ਹੈਗਾ ਵਧੀਆ ਕਿਸੇ ਕੋਲ ਤੇ ਕੋਈ ਕਿਸੇ ਨੂੰ ਦੱਸ ਦੇ ਤੇ ਉਹਦੇ ਨਾਲ ਯਾਰ ਭਲਾ ਹੀ ਹੁੰਦਾ, ਪੁੰਨ ਹੀ ਲੱਗੂ ਕਿਸੇ ਨੂੰ, ਠੀਕ ਹੈ ਜੀ। ਤੇ ਗੱਲ ਕਰ ਰਹੇ ਹਾਂ ਜੀ ਆਪਾਂ ਟੋਨੀ ਟਰੇਜ਼ਰ, ਇੱਕ ਸਪਲੀਮੈਂਟ ਆ, ਇੱਕ ਆਸਟ੍ਰੇਲੀਅਨ ਕੰਪਨੀ ਦੀ ਦਵਾਈ ਆ। ਦਵਾਈ ਕਾਹਦੀ ਹੈ ਯਾਰ, ਇਹ ਗੁਣਾਂ ਦੀ ਗੁਥਲੀ ਆ, ਇੱਕ ਖਜ਼ਾਨਾ ਹੀ ਆ। ਜਿਵੇਂ ਕਿ ਇਹਦੇ ਨਾਂ ਤੋਂ ਹੀ ਪਤਾ ਲੱਗਦਾ ਸਾਨੂੰ, ਟੋਨੀ ਕਿਸੇ ਬੰਦੇ ਦਾ ਨਾਂ ਆ ਤੇ ਟ੍ਰੇਜ਼ਰ, ਟ੍ਰੇਜ਼ਰ ਦਾ ਮਤਲਬ ਹੁੰਦਾ ਖਜ਼ਾਨਾ। ਵਾਕਈ ਯਾਰ ਇਹ ਖਜ਼ਾਨਾ। ਕਬੂਤਰਾਂ ਦੀ ਕੋਈ ਵੀ ਇਹੋ ਜਿਹੀ ਬਿਮਾਰੀ ਆਉਣ ਤੋਂ ਪਹਿਲਾਂ ਜਾਂ ਹੋਣ ਤੋਂ ਪਹਿਲਾਂ ਜਾਂ ਹੋ ਗਈ ਆ ਤੇ ਇਹ ਦਵਾਈ ਤੁਹਾਡੇ ਕੋਲ ਹੈਗੀ ਆ ਤੇ ਤੁਸੀਂ ਕਬੂਤਰ ਤੁਹਾਡਾ 9 ਬਰ 9 ਹੋ ਜਾਂਦਾ ਦੋਵਾਂ ਦਿਨਾਂ ਦੇ ਵਿੱਚ, ਠੀਕ ਹੈ ਜੀ। ਤੇ ਇਹ ਮੈਂ ਤੁਹਾਨੂੰ ਦੱਸੂੰਗਾ ਅੱਗੇ ਵੀਡੀਓ ਦੇ ਵਿੱਚ ਦਵਾਈ ਕੰਮ ਕੀ ਕਰਦੀ ਆ, ਕਿਹੜੀਆਂ ਦਵਾਈਆਂ, ਸੌਰੀ, ਕਿਹੜੀ ਕਿਹੜੀ ਬਿਮਾਰੀ ਤੋਂ ਆਪਾਂ ਕਬੂਤਰ ਨੂੰ ਇਹ ਦੇ ਸਕਦੇ ਆ ਤੇ ਕਦੋਂ ਦੇਣੀ ਆ, ਕਿਵੇਂ ਇਹਦਾ ਇਸਤੇਮਾਲ ਕਰਨੀ ਆ, ਕਿੱਥੋਂ ਮਿਲਦੀ ਆ, ਕੀ ਇਹਦਾ ਪ੍ਰਾਈਸ ਆ। ਤੇ ਚੈਨਲ ਦੇ ਨਾਲ ਬਣੇ ਰਹੋ। ਤੇ ਵੀਡੀਓ ਜ਼ਿਆਦਾ ਲੰਮੀ ਨਹੀਂ ਆਪਾਂ ਖਿੱਚਣੀ, ਛੋਟੀ ਵੀਡੀਓ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਵੀ ਚੈਨਲ ਤੇ ਭਰਾ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਕਰਕੇ ਦੱਸਿਓ ਜਿਹੜੇ ਜਿਹੜੇ ਵੀਰ ਇਹ ਦਵਾਈ ਵਰਤਦੇ ਆ ਜਾਂ ਜਿਨ੍ਹਾਂ ਨੇ ਇਹ ਤੋਂ ਰਿਜ਼ਲਟ ਲਿਆ, ਠੀਕ ਹੈ ਜੀ। ਤੇ ਜ਼ਿਆਦਾ ਮੈਂ ਗੱਲਾਂ ਨਾ ਕਰਦਾ ਆਪਣੇ ਟੌਪਿਕ ਵੱਲ ਨਾ, ਤੇ ਚਲੋ ਚੱਲੀਏ। ਹਾਂਜੀ ਵੀਰ ਜੀ, ਟੋਨੀ ਟਰੇਜ਼ਰ ਇਹ ਯਾਰ ਪੰਜ ਕੰਮ ਇੱਕੋ ਵਾਰੀ ਕਰਦੀ ਹੈ ਗੋਲੀ, 5 ਇਨ 1 ਗੋਲੀ ਨੂੰ ਕਿਹਾ ਜਾਂਦਾ। ਇਹਦੀ ਡੱਬੀ ਜਿਵੇਂ ਮੈਂ ਫੋਟੋ 'ਚ ਵੀ ਲਾਈ ਆ, ਇੱਥੇ ਫੋਟੋ ਫੇਰ ਦੁਬਾਰਾ ਮੈਂ ਲਾ ਦੂੰਗਾ। ਪੰਜ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਕਬੂਤਰਾਂ ਦਾ ਬਚਾਅ ਕਰਦੀ ਹੈ, ਠੀਕ ਹੈ ਵੀਰ ਜੀ। ਤੇ ਇਹ 100 ਦੀ ਪੈਕਿੰਗ 'ਚ ਆਉਂਦੀ ਆ, 1000 ਗੋਲੀ ਦੀ ਪੈਕਿੰਗ 'ਚ ਆਉਂਦੀ ਆ। ਜਿਵੇਂ ਜਿਵੇਂ ਤੁਸੀਂ ਪੈਸੇ ਵਧਾਈ ਜਾਓਗੇ, ਤੁਹਾਨੂੰ ਉਸ ਹਿਸਾਬ ਨਾਲ ਵੱਧ ਗੋਲੀਆਂ ਮਿਲ ਜਾਣਗੀਆਂ। ਤੇ ਇੰਡੀਆ ਦੇ ਵਿੱਚ ਜੇ ਇਹਦਾ ਪ੍ਰਾਈਜ਼ ਗੱਲ ਕਰੀਏ ਨਾ, ਜੇ ਕਿਸੇ ਕੋਲ ਕੋਈ ਜਿਸ ਤਰ੍ਹਾਂ ਕੋਈ ਮੰਗਵਾ ਕੇ ਦਿੰਦੇ ਆ ਜਾਂ ਕੋਈ pigeon ਦਾ ਸਮਾਨ ਕਬੂਤਰਾਂ ਦਾ ਵੇਚਦੇ ਆ, ਉਹ 3500 ਦੀ, 3000 3500 ਰੁਪਏ ਦੀ ਪੈ ਜਾਂਦੀ ਹੈ। ਤੇ ਜੇ ਤੁਹਾਡਾ ਕੋਈ ਸੱਜਣ ਦੋਸਤ ਭਰਾ ਆਸਟ੍ਰੇਲੀਆ ਵਰਗੀ ਕੰਟਰੀ 'ਚ ਰਹਿੰਦਾ ਤੇ ਉਹਦੇ ਕੋਲ ਤੁਸੀਂ ਇਹ ਮੰਗਵਾ ਸਕਦੇ ਜੋ। ਬਹੁਤ ਵਧੀਆ ਗੋਲੀਆਂ ਯਾਰ। ਉਹਨਾਂ ਨੂੰ ਤਾਂ ਕਿੰਨੀਆਂ ਕੁ ਪੈਣਗੀਆਂ ਕਿਤੇ ਹੱਦ ਕੋਈ 15 ਜਾਂ 20 ਡਾਲਰ ਦੀ ਉਹ ਡੱਬੀ ਪੈ ਜੂਗੀ, ਇਹ ਤੋਂ ਜ਼ਿਆਦਾ ਮਹਿੰਗੀ ਹੈ ਨਹੀਂ। ਠੀਕ ਹੈ ਜੀ। ਤੇ ਮੈਂ ਤੁਹਾਨੂੰ ਦੱਸਦਾ ਵੀ ਇਹ ਬਿਮਾਰੀਆਂ ਕਿਹੜੀਆਂ ਹੁੰਦੀਆਂ ਕਬੂਤਰਾਂ ਨੂੰ ਤੇ ਉਹਨਾਂ ਤੋਂ ਕਿਵੇਂ ਕੰਮ ਕਰਦੀ ਹੈ ਤੇ ਕਿਵੇਂ ਦੇਣੀ ਚਾਹੀਦੀ ਹੈ। ਠੀਕ ਹੈ ਵੀਰ ਜੀ। ਇਹ ਦਵਾਈ ਜਿਹੜੀ ਨਾ ਯਾਰ ਐਂਟੀਬਾਇਓਟਿਕ ਆ, ਐਂਟੀ ਪ੍ਰੋਟੋਜ਼ੋਅਲ ਆ, ਕੋਕੋਡੀਅਸ ਇੱਕ ਬਿਮਾਰੀ ਹੁੰਦੀ ਹੈ ਤਾਂ ਮੂੰਹ ਦੇ ਵਿੱਚ, ਜਿਹਨੂੰ ਆਪਾਂ ਮੂੰਹ ਦਾ ਜ਼ਹਿਰਬਾਦ ਕਹਿ ਦਿੰਦੇ ਆ, ਉਸ ਤੋਂ ਆ। ਕਬੂਤਰਾਂ ਦੀਆਂ ਅੱਖਾਂ ਖਰਾਬ ਹੋ ਜਾਂਦੀਆਂ, ਉਹ ਤੋਂ ਵੀ ਕੰਮ ਕਰਦੀ ਆ। ਉਸ ਤੋਂ ਬਾਅਦ ਕਬੂਤਰ ਸੋਕੜੇ 'ਚ ਆ ਜਾਂਦੇ, ਉਸ ਤੋਂ ਵੀ ਕੰਮ ਕਰਦੀ ਆ। ਕਬੂਤਰ ਇਕੱਠੇ ਹੋ ਕੇ ਗੁੱਠਾਂ 'ਚ ਬਹਿੰਦੇ ਆ, ਉਹ ਤੋਂ ਵੀ ਕੰਮ ਕਰਦੀ ਆ। ਠੀਕ ਹੈ ਜੀ। ਤੇ ਕਬੂਤਰਾਂ ਦੇ ਪੋਟ ਸਹੀ ਨਹੀਂ ਚੱਲਦੀ, ਦਾਣੇ ਸਹੀ ਡਾਈਜੈਸਟ ਨਹੀਂ ਕਰਦੀ। ਮੈਂ ਨਾ ਵੀ ਯਾਰ ਜਿੰਨੀਆਂ ਵੀ ਕਬੂਤਰਾਂ ਦੀਆਂ ਬਿਮਾਰੀਆਂ ਸਾਰੀਆਂ ਤੋਂ ਹੀ ਇਹ ਗੋਲੀ, ਐਵੇਂ ਨਹੀਂ ਇਹਨੂੰ ਸੰਜੀਵਨੀ ਬੂਟੀ ਕਹਿੰਦੇ ਆ ਕਬੂਤਰਾਂ ਵਾਲੇ, ਸਾਰੀਆਂ ਬਿਮਾਰੀਆਂ ਤੋਂ ਇਹਨੂੰ ਤੁਸੀਂ ਵਰਤ ਸਕਦੇ ਹੋ। ਠੀਕ ਹੈ ਜੀ। ਤੇ ਇਹ ਜਿਹੜੀ ਦਵਾਈ ਆ ਅਗਰ ਤੁਹਾਡੇ ਖੁੱਡੇ 'ਚ ਹੈਗੀ ਆ ਨਾ, ਕਈ ਤੇ ਯਾਰ ਕਬੂਤਰ ਜਿਸ ਤਰ੍ਹਾਂ ਕਮਜ਼ੋਰੀ ਜਿਹੜੇ ਚੱਲ ਜਾਂਦੇ, ਉਹਨਾਂ 'ਤੇ ਵੀ ਇਹ ਦਵਾਈ ਦਾ ਬੜਾ ਵਧੀਆ ਇਫੈਕਟ ਹੈ ਤੇ ਉਹ ਵੀ ਇਹ ਦਵਾਈ ਵਰਤਦੇ। ਠੀਕ ਹੈ। ਕੁਛ ਬਿਮਾਰੀਆਂ ਜਿਵੇਂ ਮੈਂ ਦੱਸ ਗਿਆ, ਕੁਝ ਹੋਰ ਦੱਸਦਾ, ਜਿਵੇਂ ਕਬੂਤਰਾਂ ਨੂੰ ਗਲੇ ਦਾ ਜ਼ਹਿਰਬਾਦ ਹੋ ਜਾਂਦਾ, ਜਿਸ ਤਰ੍ਹਾਂ ਪਿੱਛੇ ਵੀਡੀਓ ਵੀ ਪਾਈ, ਮੂੰਹ 'ਚ ਫਿੰਸੀਆਂ ਹੋ ਜਾਂਦੀਆਂ। ਠੀਕ ਹੈ ਜੀ। ਤੇ ਅੱਖਾਂ ਦੇ ਲਾਗੇ ਫਿੰਸੀਆਂ ਹੋ ਜਾਂਦੀਆਂ, ਅੱਖਾਂ ਦੇ ਬੰਦ ਹੀ ਹੋ ਜਾਂਦੀਆਂ, ਅੱਖਾਂ ਵਿਚਾਰੀਆਂ ਦੀਆਂ ਚੁੰਝਾਂ ਟੁੱਟ ਜਾਂਦੀਆਂ, ਗਲ ਜਾਂਦੀਆਂ। ਵਧੀਆ ਨਸਲ ਦੇ ਬੱਚੇ ਸਾਡੇ ਬਚਦੇ ਨੇ। ਠੀਕ ਹੈ ਜੀ। ਉਹ ਜਿਹੜੀ ਉਸ ਕੰਡੀਸ਼ਨ ਦੇ ਵਿੱਚ ਵੀ ਇਹ ਤੁਹਾਡੇ ਕਬੂਤਰਾਂ ਨੂੰ 9 ਬਰ 9 ਕਰ ਦਿੰਦੀ ਹੈ। ਇੰਨੇ ਮਹਿੰਗੇ ਯਾਰ ਸਾਡੇ ਕੋਲ ਕਬੂਤਰ ਹੁੰਦੇ ਆ, ਅਸੀਂ ਨਿੱਕੀਆਂ ਨਿੱਕੀਆਂ ਕਿਸੇ ਨੇ ਦੱਸੀ, ਕਿਸੇ ਉਹਨੇ ਦੱਸੀ, ਉਹਨੇ ਦੱਸੀ ਗੱਲ, ਦਵਾਈਆਂ ਲੈ ਲੈਣੇ ਤੇ ਯਾਰ ਚੁੱਪ ਕਰਕੇ ਇਹੋ ਜਿਹੀ ਚੀਜ਼ ਯੂਜ਼ ਕਰਿਆ ਕਰੋ। ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦਾ ਦਵਾਈ ਵਰਤਣੀ ਕਿਵੇਂ। ਜੇ 100 ਗੋਲੀ ਦੀ ਪੈਕਿੰਗ ਹੁੰਦੀ, ਠੀਕ ਹੈ ਜੀ, ਜਿਹੜੇ ਵੀ ਕਬੂਤਰ ਨੂੰ ਤੁਹਾਡੇ ਨੂੰ ਪ੍ਰੋਬਲਮ ਆ, ਦਾਣੇ ਪਾਣੀ ਤੋਂ ਬਾਅਦ ਰਾਤ ਨੂੰ ਇੱਕ ਗੋਲੀ ਉਹ ਕਬੂਤਰ ਨੂੰ ਦੋ ਤੇ ਉੱਤੋਂ ਥੋੜ੍ਹਾ ਜਿਹਾ ਪਾਣੀ ਹਲਕਾ ਕੋਸਾ ਨੀਮ ਗਰਮ ਜਿਹਾ ਦੇ ਕੇ ਤੇ ਛੱਡ ਦਿਓ। ਇਹ ਵੈਸੇ ਜਿਹੜਾ ਦਵਾਈ ਦੇ ਉੱਪਰ ਲਿਖਿਆ ਵਾ ਨਾ ਵੀ 3 ਤੋਂ 4 ਦਿਨ ਤੱਕ ਇਹ ਦਵਾਈ ਰਿਪੀਟ ਕਰਨੀ ਚਾਹੀਦੀ, ਪਰ ਕਬੂਤਰ ਦੂਜੇ ਦਿਨ ਤੁਹਾਡਾ ਕਾਇਮ ਹੋ ਜਾਂਦਾ, ਜ਼ਿਆਦਾ ਸਮਾਂ ਨਹੀਂ ਲਾਉਂਦਾ। ਦੂਜੇ ਚੌਥੇ ਦਿਨ ਹੀ ਕਬੂਤਰ 9 ਬਰ 9 ਹੋ ਕੇ ਐਂ ਤੁਹਾਡਾ ਖੁੱਡੇ 'ਚ ਤੁਰਿਆ ਫਿਰੂਗਾ। ਠੀਕ ਹੈ ਜੀ। ਜਿਸ ਤਰ੍ਹਾਂ ਕਬੂਤਰਾਂ ਦੀਆਂ ਲੱਤਾਂ ਹੀ ਬਿਲਕੁਲ ਖੜ ਜਾਂਦੀਆਂ ਕਈਆਂ ਦੀਆਂ ਕਮਜ਼ੋਰੀ ਕਰਕੇ, ਉਹ ਸਿਚੁਏਸ਼ਨ 'ਚ ਵੀ ਕਬੂਤਰ ਤੁਸੀਂ ਦਵਾਈ ਦੇ ਸਕਦੇ ਹੋ। ਤੇ ਜਿਸ ਤਰ੍ਹਾਂ ਆਪਾਂ ਲਗਾਤਾਰ ਹੀ ਤੰਦਰੁਸਤ ਕਬੂਤਰਾਂ ਨੂੰ ਦੇਈਏ, ਉਹ ਦੇਣ ਦਾ ਕੋਈ ਭਰਾ ਫਾਇਦਾ ਨਹੀਂ। ਜੋ ਇਹ ਦਵਾਈ ਉਦੋਂ ਯੂਜ਼ ਕਰੋ ਜਦੋਂ ਤੁਹਾਡੇ ਕਬੂਤਰਾਂ 'ਚ ਕੋਈ ਪ੍ਰੋਬਲਮ ਆ, ਜਾਂ ਤੁਹਾਨੂੰ ਜਿਸ ਤਰ੍ਹਾਂ ਮੈਂ ਜਿਹੜੀਆਂ ਬਿਮਾਰੀਆਂ ਪਿੱਛੇ ਦੱਸ ਗਿਆ ਉਹਨਾਂ ਬਿਮਾਰੀਆਂ 'ਚ ਕੋਈ ਬਿਮਾਰੀ ਹੈਗੀ। ਠੀਕ ਹੈ ਜੀ। ਤੇ ਜਿਵੇਂ ਕਬੂਤਰ ਕਈ ਬਿਮਾਰ ਹੋ ਜਾਂਦੇ ਸਾਡੇ ਸੋਕੜੇ 'ਚ ਹੁੰਦੇ ਆ, ਨਿਕਲ ਆਉਂਦੇ ਆ, ਲੇਕਿਨ ਉਹਨਾਂ ਦੀ ਹੱਡੀ ਤਿਉਂ ਦੀ ਤਿਉਂ ਹੀ ਨਹੀਂ ਹਟਦੀ, ਉਵੇਂ ਹੀ ਰਹਿੰਦੀ ਆ। ਉਹੋ ਜਿਹੇ ਕਬੂਤਰਾਂ ਨੂੰ ਤੁਸੀਂ 5-4 ਦਿਨ ਇਹ ਦਵਾਈ ਦਾ ਇਸਤੇਮਾਲ ਕਰੋ, ਸ਼ਾਮਾਂ ਨੂੰ ਦਾਣੇ ਪਾਣੀ ਤੋਂ ਬਾਅਦ ਰਾਤ ਨੂੰ ਦੋ ਗੋਲੀ। ਠੀਕ ਹੈ ਜੀ। ਤੇ ਇਹ ਕਬੂਤਰ ਤੁਹਾਡੇ ਐਂ ਥੱਲਿਓਂ ਪੂਰਾ ਸਰੀਰ ਭਰ ਆਉਣਗੇ ਤੇ ਸੈੱਟ ਹੋ ਜਾਣਗੇ। ਠੀਕ ਹੈ। ਤੇ ਇਹ ਸੱਜਣ ਕੋ ਇਹ ਦਵਾਈ ਹੈ ਨਹੀਂ ਆ, ਇਹ ਕੋਈ ਫਰਕ ਨਹੀਂ ਪੈਂਦਾ ਯਾਰ। 100 ਗੋਲੀ ਹੋਵੇ ਨਾ ਤੁਹਾਡੇ ਕੋਲ, 30 40 ਕਬੂਤਰ ਹੈਗੇ, 50 ਰੱਖੇ ਤੁਸੀਂ, ਤੁਹਾਡਾ ਵਧੀਆ 5-6 ਮਹੀਨੇ ਸਾਲ ਬੰਨੇ ਕੱਢ ਦਿੰਦੇ। ਅਤੇ ਇਹੋ ਜਿਹੀ ਦਵਾਈ ਤੁਸੀਂ ਆਪਣੇ ਪੱਕਾ ਘਰ ਰੱਖੋ ਕਬੂਤਰਾਂ ਵਾਸਤੇ, ਐਂ ਇੱਧਰੋਂ ਵੇਖ ਕੇ ਦਵਾਈ ਉੱਧਰੋਂ ਪੁੱਛ ਕੇ ਦੇ ਨਾਲੋਂ, ਠੀਕ ਹੈ ਜੀ। ਅਤੇ ਕਬੂਤਰ ਬੜੇ ਵਧੀਆ ਸੈੱਟ ਰੱਖਦੀ ਆ। ਅਤੇ ਇੰਨੀ ਗੱਲਾਂ ਕਹਿੰਦਾ ਹੋਇਆ ਆਪਾਂ ਅੱਜ ਦੀ ਵੀਡੀਓ ਆਪਣੀ ਸਮਾਪਤ ਕਰਦੇ ਹਾਂ। ਜਲਦੀ ਮਿਲਦੇ ਹਾਂ ਕਿਸੇ ਨਵੇਂ ਟੌਪਿਕ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।